ਅੱਜ ਅਸੀਂ ਐਸ ਵੇਲੇ ਅਜਨਾਲਾ ਪਾਰਟੀ ਦੇ ਦਫ਼ਤਰ ਦੇ ਵਿੱਚ ਬਿਠੇ ਆਮਾਦੀ ਪਾਰਟੀ ਦੇ ਦਫ਼ਤਰ ਸਾਡੀ ਪਾਰਟੀ ਨੇ ਬੀਤੇ ਕੱਲ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਨਿਯੁਕਤੀਆਂ ਕੀਤੀਆਂ ਤੇ ਸਾਡੇ ਦਿਹਾਤੀ ਦੇ ਪ੍ਰਧਾਨ ਜਿਹੜੇ ਪਾਰਟੀ ਦੇ ਨਾਲ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀਗੇ ਦਾਸਾ ਹੀ ਹਲਕੇ ਦੇ ਵਿੱਚ ਸਰਦਾਤ ਬਦੀਨ ਸਿੰਘ ਢਲੋਹੜੀ ਉਹਨਾਂ ਨੂੰ ਉਧਿਆਤੀ ਦਾ ਪ੍ਰਧਾਨ ਨਿਯੁਕਤ ਕੀਤਾ ਉਧੇਦਾਂ ਦੇ ਨਾਲ ਕੁਝ ਵਿੰਗਾ ਦੇ ਸਾਡੇ ਹਲਕੇ ਚੋਂ ਜਿਹੜੇ ਉਧੇਦਾਂ ਦਾ ਉਹਨਾਂ ਨੂੰ ਪਾਰਟੀ ਨੇ ਵੱਲ ਜਿਹੜਾ ਉਹ ਨਿਯੁਕਤ ਕੀਤਾ ਅੱਜ ਅਸੀਂ ਢਿਲੋ ਸਾਹਿਬ ਦੀ ਗਵਾਈ ਚ ਮੀਟਿੰਗ ਕੀਤੀ ਹੈ ਉਹਨਾਂ ਦਾ ਵੈਲਕਮ ਵੀ ਕੀਤਾ ਮੀਟਿੰਗ ਕੀਤੀ ਆ ਔਰ ਅਜ ਨਾਲੇ ਦੇ ਵਿੱਚ ਆਉਣ ਵਾਲੀ ਲੋਕ ਸਭਾ ਦੇ ਵਿੱਚ ਕਿਦਾਂ ਜਿਹੜਾ ਅਸੀਂ ਜਿੱਤ ਪ੍ਰਾਪਤ ਕਰਨੀ ਉਹਦਾ ਪਲਾਨ ਕੀਤਾ। ਉਹ ਨਾਲ ਹੀ ਅਸੀਂ ਜਿੰਨੀਆਂ ਹੁਣ ਤੱਕ ਕੰਮ ਕੀਤੇ ਆ। ਇਹਨਾਂ ਕੰਮਾਂ ਨੂੰ ਘਰ ਘਰ ਕਿਦਾਂ ਪਹੁੰਚਾਉਣਾ ਤੇ ਜਿਹੜੇ ਕੰਮ ਰਹਿੰਦੇ ਆ ਉਹਨਾਂ ਕੰਮਾਂ ਨੂੰ ਸਰਕਾਰ ਤੱਕ ਕਿਦਾਂ ਭਜਾਉਣਾ ਹੱਲ ਕਰੋਣਾ ਇਹ ਸਾਡਾ ਏਜੰਡਾ ਹੋਊਗਾ। ਔਰ ਅਸੀਂ ਅਗਲੇ ਦਿਨਾਂ ਦੇ ਵਿੱਚ ਮੈਂ ਤੇ ਢਿਲੋਂ ਸਾਹਿਬ ਅਸੀਂ ਇਹ ਨਾਲੇ ਦੇ ਵਿੱਚ ਆਪਣੀਆਂ ਬਲਾਕ ਲੈਵਲ ਦੀਆਂ ਮੀਟਿੰਗਾਂ ਜਿਹੜੀ 19 ਮੀਟਿੰਗਾਂ ਅਸੀਂ ਬਲ ਜਿਹੜਾ 19 ਬਲਾਕ ਨੇ ਸਾਡੇ 19 ਬਲਾਕਾਂ ਤੋਂ ਬਲ علاوہ ਜਿਹੜੇ ਸ਼ਹਿਰ ਦੇ ਜਿਹੜੇ ਸਾਡੇ ਵਾਰਡ ਚਾਲਦੇ ਨੇ ਸ਼ਹਿਰ ਦੀਆਂ ਵਾਡਾਂ 15 ਵਾਡਾਂ ਅਜ ਨਾਲ ਦੇ ਚ ਨੇ ਕਾਦਰ ਵਾਡਾਂ ਤੋਂ ਬਦਾਸ ਦੇ ਵਿੱਚ ਇਹ ਮੀਟਿੰਗਾਂ ਅਸੀਂ ਕਰਾਂਗੇ ਪਾਰਟੀ ਦੀ ਮਜ਼ਬੂਤੀ ਵਾਸਤੇ ਸਮਝ ਲੋ ਅਸੀਂ ਇਲੈਕਸ਼ਨ ਮੂਡ ਦੇ ਵਿੱਚ ਆ ਗਏ ਲੋਕ ਸਭਾ ਦੀ ਇਲੈਕਸ਼ਨ ਜਿਤਨੀ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਮੈਸੇਜ ਜੋ ਸੁਨੇਹਾ ਲਾਇਆ ਤੁਸੀਂ ਸੁਣਦੇ ਹੋ ਫੋਟਵਾਰ ਕਿ 13 ਜਿਹੜੀਆਂ ਐਸਕੇ 13 ਦੀਆਂ 13 ਸੀਟਾਂ ਜਿਹੜੀਆਂ ਆ ਕੱਲ੍ਹ ਇਹਨਾਂ ਇਲੈਕਸ਼ਨ ਲੜਾਂਗੇ ਉਹ 13 ਦੀਆਂ 13 ਸੀਟਾਂ ਜਿੱਤਾਂਗੇ ਉਹ ਦੋਸ ਜਿੱਤ ਦੇ ਵਿੱਚ ਅਸੀਂ ਸਾਡੇ ਲੋਕ ਅਮਰਸਰ ਦੇ ਵਿੱਚ ਢਿੱਲੋਂ ਸਾਦੀ ਗਵਾਈ ਚ ਇੱਕ ਮਹੱਤਵਪੂਰਨ ਉਹ ਲੋਕ ਜਿਹੜਾ ਉਹਦਾ ਅੱਕਾਂਗੇ ਜਿਤਨਾ ਸਾਡੀ ਪਾਰਟੀ ਦਾ ਮਤਲਬ ਸਿੱਧਾ ਜਿਹੜਾ ਉੱਚਾ ਹੋ ਸਕੇ ਉਹ ਸਾਡੇ ਕੋਮੀ ਕਦਵਿੰਦਰ ਅਰਵਿੰਦ ਕੇਜੀਵਾਦ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਨੇਹਾ ਇਹਨੂੰ ਵਰਕਾ ਤੱਕ ਦਾ ਜਿਹੜਾ ਉਹ ਅਸੀਂ ਪਲਾਨ ਕੀਤਾ ਸੋਰਟੇਲੋ ਸਾਹਿਬ ਨੂੰ ਜਿਹਾ ਕਿਹਾ ਜਿਹੜੇ ਬੱਤ ਸਾਡੇ ਬੜੇ ਆ ਬਾਕੀ ਤਾਂ ਦਿਸਦੇ ਨੇ ਉਹਨਾਂ ਦਾ ਵੀ ਸਾਦੰਦਾ ਮਾਨ ਸਨਮਾਨ ਜਿਹੜੀ ਕਾਂਗਰਸ ਦੀ ਹੈ ਸਾਦ ਅਸੀਂ ਜੋ ਜੰਮੇ ਜੋ ਜਵਾਨ ਹੋਏ ਆ ਕਾਂਗਰਸ ਤੇ ਅਕਾਲੀ ਹਮੇਸ਼ਾ ਹੀ ਛਿੱਤਰੀ ਦਾਲ ਵੰਡਦੇ ਇਹਨਾਂ ਦਰਾਂ ਦੇ ਵਿੱਚ ਉਹਨਾਂ ਦੀ ਅੱਜ ਵੀ ਵਰਤੀ ਹੋਣੀ ਹੈ ਪਹਿਲਾਂ ਵੀ ਵੰਡੀ ਐ ਤੇ ਉੱਪਰ ਵੀ ਵੰਡੀ ਇੱਕ ਦਿਨ ਸੌਣ ਦੇਖ ਲਈ ਗਾ ਸਾਡੀ ਪਾਰਟੀ ਦੇਖੋ ਕਿੱਦਾਂ ਦੀ ਸਾਡੀ ਪਾਰਟੀ ਚ ਕੋਈ ਟਿਕਟਾਂ ਦਾ ਮਸਲਾ ਨਹੀਂ ਕੋਈ ਬੰਦਾ ਟਿਕਟ ਮੰਗਣ ਦੀ ਗਿਆ ਸਾਡੀ ਪਾਰਟੀ ਨਾਲ ਕੋ ਜਾਊਗਾ ਇਹ ਪੂਰੇ ਪੰਜਾਬ ਦੇ ਵਿੱਚ ਪਾਰਟੀ ਨੇ ਆਪਣਾ ਇੱਕ ਪਾਰਟੀ ਦਾ ਸਿਸਟਮ ਆ ਉਹਨੇ ਕਪੜੇ ਸਰਵੇ ਕਰਦੇ ਪਹਿਲਾਂ ਹੋਏ ਵੀ ਆ ਹੋਰ ਹੋਣਗੇ ਅਜੇ ਸਰਵੇ ਵੇਖ ਕੇ ਪਾਰਟੀ ਨੇ ਜਿਹੜਾ ਬੰਦਾ ਯੋਗ ਹੋਇਆ ਉਹਨੂੰ ਟਿਕਟ ਦੇ ਦੇ ਕੋ ਟਿਕਟਾਂ ਪਦੀ ਮੰਗਣ ਜਾਂਦਾ ਜੀ ਕੁਛ ਦੇ ਜਾਂਦਾ ਨਾ ਇਹ ਟਿਕਟ ਮੰਗਣੀ ਨਾ ਹੀ ਮਤਲਬ ਟਿਕਟ ਲੈਣੀ ਜਿੰਨੂੰ ਪਾਰਟੀ ਦੇ ਦਿੱਤੀ ਇਲੈਕਸ਼ਨ ਲੜਾਂਗੇ ਸਾਡਾ ਕਾਂਗਰਸ ਵਾਲਾ ਜਿਹੜਾ ਕਲਚਰ ਹੈ ਕਾਂਗਰਸ ਖਤਮ ਹੋ ਗਈ ਸਾਡੇ ਦੇਸ਼ ਚੋਂ ਖਤਮ ਹੋ ਗਈ ਪੰਜਾਬ ਤੋਂ ਵੀ ਖਤਮ ਹੋ ਜੂਗੀ ਕਾਂਗਰਸ ਦਾ ਕੋਈ ਵਜੂਦ ਨਹੀਂ ਤਾਈ ਹੋਈ ਉਹ ਜਿੱਤਿਓ ਜਿੱਤ ਨਹੀਂ ਲੜਦੇ ਉਹਨਾਂ ਦੇ ਧੜੇ ਇੱਕ ਥੋੜਾ ਸਾਡਾ ਮੁਖਵੰਤੀ ਨੇ ਜਿੰਨੇ ਵੀ ਕਾਂਗਰਸ ਦੇ ਕਿੰਨੇ ਮੁਖਵੰਤੀ ਹੈ ਸਾਡਾ ਇਕੱਲਾ ਭਗਵੰਤ ਮਾਨ ਜੀ ਆ ਕਾਂਗਰਸ ਦੇ ਪ੍ਰਤਾਪ ਬਾਜਵਾ ਰਾਜਾ ਬੜਿੰਗ ਸਿੱਧੂ ਸਾਹਿਬ ਵਾਲਾ ਯੋ ਪੀ ਸੋਨੀ ਸੁਖੀ ਦਾ ਬਾਬਾ ਕਿੰਨੇ ਹਾਂਜੀ ਬਾਜਾ ਸਮਝੂ ਸੀ ਆਥਾ ਬਾਜਾ ਜਿੱਥੇ ਲੜਾਈ ਹੋ ਉਥੇ ਬਾਜਾ ਕਿੰਦਾ ਹੋ ਜਾਂਦਾ ਸਮਝ ਗਦੀ ਗੱਲ ਇਹ ਤਾਂ ਕੰਮ ਹੀ ਇਹਨਾਂ ਦੇ ਹੁੰਦੇ ਸਾਰੇ ਮਤਲਬ ਇਹ ਜਿਹੜੇ ਬੰਦੇ ਆ ਇਹਨਾਂ ਨੇ ਕੋ ਲੋਕ ਕਿਤਾ ਦੀ ਗੱਲ ਨਹੀਂ ਕਰਨੀ ਲੋਕਾਂ ਦੀ ਗੱਲ ਨਹੀਂ ਕਰਨੀ ਇਹਨਾਂ ਦਾ ਕੋਈ ਪ੍ਰੋਗਰਾਮ ਨਹੀਂ ਹੈ ਪੰਜਾਬ ਦਾ ਇਹਨਾਂ ਦਾ ਪ੍ਰੋਗਰਾਮ ਇਹ ਹੈ ਕਿ ਸਤਾ ਦੇ ਕਿੰਦਾ ਕਾਬਜ ਹੋਣਾ ਐਮਪੀ ਕਿੰਦਾ ਬਣਨਾ ਐਮਐਲਏ ਕਿੰਦਾ ਬਣਨਾ ਆਪਾਂ ਮਤਲਬ ਜਿਹੜਾ ਚੀਫ ਮਿੰਿਸਟਰ ਕਿਦਾ ਮੰਗ ਆ ਆ ਲੜਾਈ ਸੋ ਲੜਨ ਦੋ ਜੀ ਕੋਈ ਗੱਲ ਨਹੀਂ ਅਜੇ ਤਾਂ ਲੜਨਗੇ ਜਦੋਂ ਵੋਟਾਂ ਦਾ ਪੈ ਗਿਆ ਹੋਰ ਵੇਖੋ ਤੁਸੀਂ ਕੀ ਬਣਦਾ